यो ਤੁਫਾਨ ਆ ਗਿਆ ਮੰਡੀ ਮਾ, ਦੇਖ ਸਕਦੇ ਹੋ ਤੁਸੀਂ। ਦੇਖੋ ਬਾਈ, ਕਿੰਨਾ ਤੁਫਾਨ ਆ ਗਿਆ। ਦੇਖੋ ਤਰਪਾਲ ਕਿੱਥੇ ਉੱਡ ਗਈ। ਦੁਬਾਰਾ ਰੁਖ ਬਦਲਿਆ ਰੱਬ ਨੇ। ਦੇਖੋ ਬਾਈ, ਮੰਡੀ ਮਾ ਕੇ ਹਾਲ ਹੋ ਰਿਹਾ, ਕਿੰਨਾ ਤੁਫਾਨ ਆ ਗਿਆ। ਆਹ ਦੇਖੋ ਬਾਈ, ਕਿਆ ਹਾਲ ਕਰ ਦਿਆ ਮੰਡੀ ਮਾ। ਬੱਲੇ ਬੱਲੇ ਬੱਲੇ, ਇੰਨਾ ਹਨੇਰ। ਦੇਖੋ ਬਾਈ, ਉਧਰ ਕੁਛ ਦਿਖ ਹੋ ਰਿਹਾ, ਇੰਨਾ ਹਨੇਰ ਆ ਗਿਆ। ਬਹੁਤ ਬੁਰਾ ਹਾਲ ਹੋ ਰਿਹਾ ਬਈ ਅੱਜ। ਮੈਨੂੰ ਲੱਗਦਾ ਅੱਜ ਰੱਬ ਅੱਖਾਂ ਵੀ ਨਹੀਂ ਲੱਗਣ ਦਿੰਦਾ, ਤੁਲਣ ਨਹੀਂ ਦਿੰਦਾ ਅੱਜ, ਇੰਨਾ ਹਨੇਰਾ ਆ ਗਿਆ। ਹੈਂ? ਪਾਗਲ ਆ। ਢੱਕ ਦੇ, ਢੱਕ ਦੇ, ਤੇਰੀ ਵੀਡੀਓ ਬਣ ਰਹੀ ਅੱਜ ਇਸਕੀ।
ਹਮਾਰਾ?
ਹਾਂ।
ਹਮ ਤੋ ਹੈ ਯਾਰ।
ਲੈ ਬਈ, ਇਹਨੇ ਢੱਕ ਦੀਆਂ ਬੋਰੀਆਂ, ਤੁਫਾਨ ਆ ਗਿਆ।
ਤੁਫਾਨ ਆ ਗਿਆ।
ਕਿਤਨਾ ਤੁਫਾਨ ਆ ਗਿਆ?
ਇਤਨਾ ਬਹੁਤ ਆਇਆ ਜੀ।
ਦੇਖੋ ਬਾਈ, ਹਨੇਰੀ ਆ ਗਈ ਕਿੰਨੀ।